Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਮਹਾਂ ਬਲਬੀਰ ਜੰਡੂ। ਪੰਜਾਬ ਵਿੱਚ ਲੋਕ ਸਭਾ ਚੋਣਾਂ ਲਈ ਹੁਣ ਲਗਭਗ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਵੱਡੀ ਗਿਣਤੀ 'ਚ ਐਲਾਨ ਚੁੱਕੀਆਂ, ਭਾਵੇਂ ਕਿ ਭਾਰਤੀ ਜਨਤਾ ਪਾਰਟੀ ਨੇ ਅਜੇ 4 ਉਮੀਦਵਾਰਾਂ ਦਾ ਐਲਾਨ ਕਰਨਾ ਤੇ ਕਾਂਗਰਸ ਨੇ ਇੱਕ ਫਿਰੋਜ਼ਪੁਰਾ ਹਲਕੇ ਦੀ ਸੀਟ ਤੋਂ ਐਲਾਨ ਕਰਨਾ। ਇਸ ਤਰ੍ਹਾਂ ਹੀ ਬਸਪਾ ਨੇ ਵੀ ਲਗਭਗ ਜਿਹੜੇ ਆ 9 ਦੇ ਕਰੀਬ ਆਪਣੇ ਉਮੀਦਵਾਰ ਜਿਹੜੇ ਆ ਉਹਨਾਂ ਨੇ ਐਲਾਨ ਦਿੱਤੇ ਆ। ਕੱਲ੍ਹ ਉਹਨਾਂ ਨੇ, ਪਰਸੋਂ ਉਹਨਾਂ ਨੇ ਬਕਾਇਦਾ ਜਿਹੜਾ amritsar ਔਰ ਖਡੂਰ ਸਾਹਿਬ ਤੋਂ ਵੀ ਆਪਣੇ ਉਮੀਦਵਾਰ ਐਲਾਨਿਆ। ਪਰ ਅੱਜ ਅਸੀਂ ਗੱਲ ਕਰਾਂਗੇ ਜਲੰਧਰ ਹਲਕੇ ਦੀ। ਜਲੰਧਰ ਹਲਕੇ ਦਾ ਜਿਹੜਾ ਖਾਸ ਕੇਂਦਰ ਬਣਿਆ ਹੋਇਆ ਹੈ, ਇਸ ਕਰਕੇ ਕਿ ਇੱਕ ਤਾਂ ਉੱਥੇ ਲੋਕਾਂ ਦੀ ਦਿਲਚਸਪੀ ਇਸ ਕਰਕੇ ਵੀ ਵੱਧ ਹੈ ਕਿ ਉੱਥੇ ਪਹਿਲਾਂ ਅਜੇ ਸਾਲ ਡੇਢ ਸਾਲ ਪਹਿਲਾਂ ਹੀ ਉਪ ਚੋਣ ਹੋ ਕੇ ਹਟੀ ਹੈ। ਉਸ ਉਪ ਚੋਣ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀ ਸੁਸ਼ੀਲ ਕੁਮਾਰ ਰਿੰਕੂ, ਉਹ ਕਾਂਗਰਸ ਵਿੱਚੋਂ ਆਪ 'ਚ ਸ਼ਾਮਲ ਹੋਇਆ ਸੀ ਤੇ ਉਸ ਉਪ ਚੋਣ ਵਿੱਚ ਉਹਨਾਂ ਨੇ ਸ਼੍ਰੀਮਤੀ ਕਰਮਜੀਤ ਕੌਰ ਚੌਧਰੀ ਨੂੰ ਹਰਾਇਆ ਸੀ। ਤੇ ਹੁਣ ਦਿਲਚਸਪ ਗੱਲ ਇਹ ਹੈ ਕਿ ਹੁਣ ਸੁਸ਼ੀਲ ਕੁਮਾਰ ਰਿੰਕੂ ਵੀ ਭਾਰਤੀ ਜਨਤਾ ਪਾਰਟੀ 'ਤੇ ਚਲੇ ਗਏ ਤੇ ਉਧਰੋਂ ਉਮੀਦਵਾਰ ਨੇ, ਤੇ ਜਿਹੜੇ ਉਹਨਾਂ ਦੇ ਵਿਰੋਧੀ ਸੀਗੇ ਸ਼੍ਰੀਮਤੀ ਕਰਮਜੀਤ ਕੌਰ ਚੌਧਰੀ, ਉਹ ਵੀ ਤੇ ਉਹਨਾਂ ਦਾ ਬੇਟਾ ਵੀ ਜਿਹੜੇ ਆ ਉਹ ਵੀ ਭਾਰਤੀ ਜਨਤਾ ਪਾਰਟੀ ਚਲੇ ਗਏ। ਤੇ ਕਾਂਗਰਸ ਨੇ ਇੱਥੋਂ ਹੁਣ ਆਪਣਾ ਉਮੀਦਵਾਰ ਜਿਹੜਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੂੰ ਬਣਾਇਆ। ਤੇ ਇਸ ਤਰ੍ਹਾਂ ਹੀ akalidal ਦਾ ਵੀ ਉਮੀਦਵਾਰ ਜਿਹੜਾ ਸੀ ਉਹ PawanKumarTinu ਜਿਹੜਾ ਉਹ ਪਹਿਲਾਂ ਆ ਰਹੀ ਸੀ ਚਰਚਾ 'ਚ ਕਿ ਉਹ ਇੱਥੋਂ ਉਹਨੂੰ ਖੜਾ ਕੀਤਾ ਜਾਏਗਾ, ਪਰ ਉਹ ਜਿਹੜਾ ਆਮ ਆਦਮੀ ਪਾਰਟੀ ਚਲੇ ਗਿਆ ਤੇ ਆਮ ਆਦਮੀ ਪਾਰਟੀ ਨੇ ਉਸ ਨੂੰ ਆਪਣਾ ਜਲੰਧਰ ਤੋਂ ਉਮੀਦਵਾਰ ਐਲਾਨ ਦਿੱਤਾ। ਇਸ ਤਰ੍ਹਾਂ ਹੀ akalidal ਕੋਲ ਜਦੋਂ ਉਮੀਦਵਾਰ ਨਾ ਰਿਹਾ ਤਾਂ ਉਹਨਾਂ ਨੇ ਕਾਂਗਰਸ ਵਿੱਚੋਂ ਜਿਹੜੇ ਮਹਿੰਦਰ ਸਿੰਘ ਕੇਪੀ ਬੜੇ ਪੁਰਾਣੇ ਸੀ ਕਾਂਗਰਸੀ, ਉਹਨਾਂ ਦਾ ਪਰਿਵਾਰ ਸੀਗਾ, ਤਾਂ ਉਹ ਉੱਥੇ akalidal 'ਚ ਸ਼ਾਮਲ ਹੋ ਗਏ ਤੇ ਨਾਲ ਦੀ ਨਾਲ ਹੀ ਉਹਨਾਂ ਨੂੰ akalidal ਨੇ ਉਹਨਾਂ ਨੂੰ ਵੀ ਉੱਥੋਂ ਉਮੀਦਵਾਰ ਐਲਾਨ ਦਿੱਤਾ। ਸੋ ਇਸ ਕਰਕੇ ਜਿਹੜੀਆਂ ਸਾਰੀਆਂ ਪਾਰਟੀਆਂ, ਘੱਟੋ ਘੱਟ ਤਿੰਨ ਪਾਰਟੀਆਂ, ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਤੇ ਜਿਹੜਾ akalidal ਹੈ, ਇਹਨਾਂ ਦੇ ਜਿਹੜੇ ਉਮੀਦਵਾਰ ਹੈ ਉਹ ਬਾਹਰੋਂ ਲਿਆਂਦੇ ਹੋਏ ਉਮੀਦਵਾਰ ਹੈ, ਜਿਨ੍ਹਾਂ ਦੀ ਸੋਚ ਤਾਂ PawanKumarTinu ਜਿਹੜਾ ਸੋਚ ਪੱਖੋਂ ਅਕਾਲੀ ਨੇ, ਮਹਿੰਦਰ ਸਿੰਘ ਕੇਪੀ ਸੋਚ ਪੱਖੋਂ ਪਹਿਲਾਂ ਕਾਂਗਰਸੀ ਰਹੇ ਨੇ ਤੇ ਕਾਂਗਰਸ ਦੇ ਤੌਰ ਤੇ ਹੀ ਉਹ ਨੁਮਾਇੰਦਗੀ ਕਰਦੇ ਰਹੇ। ਇਸ ਤਰ੍ਹਾਂ ਹੀ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਹੋਣੀ ਆ ਉਹ ਵੀ ਕਾਂਗਰਸੀ ਨੇ। ਸੋ ਨਾਲ ਜਿਹੜੇ ਪੰਜਵੇਂ ਉਮੀਦਵਾਰ ਬਸਪਾ ਨੇ ਐਲਾਨੇ ਆ ਐਡਵੋਕੇਟ ਬਲਵਿੰਦਰ ਕੁਮਾਰ, ਉਹ ਇਸ ਕਰਕੇ ਜਿਹੜੇ ਉੱਥੇ ਸਾਰੀਆਂ ਪਾਰਟੀਆਂ ਜਿਹੜੀਆਂ ਪ੍ਰਮੁੱਖ ਹੈ ਪੰਜਾਬ 'ਚ, ਉਹਨਾਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਹੋਏ ਆ। ਤੇ ਅਸੀਂ ਇਸ ਹਲਕੇ ਦੇ ਉੱਤੇ ਖਾਸ ਕਰਕੇ ਚਰਚਾ ਕਰਨ ਦੇ ਲਈ ਇਸ ਕਰਕੇ ਸੋਚਿਆ ਕਿ ਇਸ ਹਲਕੇ ਦੇ ਵਿੱਚ ਇੱਕ ਤਾਂ ਉਪ ਚੋਣ ਹੋ ਕੇ ਹਟੀ ਹੈ ਤੇ ਜੋ ਕੁਝ ਉਪ ਚੋਣ 'ਚ ਸਮੀਕਰਨ ਸੀ ਉਹ ਸਾਰੇ ਬਦਲ ਚੁੱਕੇ ਆ, ਤਾਂ ਇੱਥੇ ਦੇ ਵੋਟਰ ਜਿਹੜਾ ਉਹ ਕਿਸ ਤਰ੍ਹਾਂ ਇਸ ਗੱਲ ਨੂੰ ਦੇਖਦਾ ਹੈ, ਉਹ ਕਿਸ ਤਰ੍ਹਾਂ ਇਸ ਬਾਰੇ ਸੋਚਦਾ ਹੈ ਤੇ ਉੱਥੋਂ ਦੇ ਵਾਸੀ ਇਸ ਬਾਰੇ ਕਿਸ ਤਰ੍ਹਾਂ ਸੋਚਦੇ ਆ, ਉਹ ਸਾਰੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇਸ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਉੱਘੇ ਬੁੱਧੀਜੀਵੀ, ਉੱਘੇ ਰਾਜਸੀ ਚਿੰਤਕ ਸਤਨਾਮ ਚਾਨਾ ਜੀ, ਜਿਹੜੇ ਕਿ ਖੁਦ ਵੀ ਜਲੰਧਰ 'ਚ ਰਹਿੰਦੇ ਆ ਔਰ ਖਾਸ ਕਰਕੇ ਜਿਹੜੀਆਂ ਰਾਜਸੀ ਘਟਨਾਵਾਂ ਇਸ ਵੇਲੇ ਵਾਪਰ ਰਹੀਆਂ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ, ਉਹਨਾਂ ਸਾਰਿਆਂ ਤੇ ਉਹਨਾਂ ਦੀ ਨੇੜਿਓਂ ਨਜ਼ਰ ਹੈ ਤੇ ਉਸ ਨੂੰ ਉਹ ਦੇਖਦੇ ਆ ਤੇ ਉਹ ਇਸ ਸਾਰੀ ਘਟਨਾਕ੍ਰਮ ਬਾਰੇ ਜੋ ਕੁਝ ਉਪ ਚੋਣ ਤੋਂ ਲੈ ਕੇ ਹੁਣ ਤੱਕ ਵਾਪਰਿਆ, ਦਲ ਬਦਲੂਆਂ ਦੀ ਜਿਹੜੀ ਭਰਮਾਰ ਹੈ ਤੇ ਫਿਰ ਉੱਥੇ ਦਾ ਵੋਟਰ ਕਿਸ ਤਰ੍ਹਾਂ ਕਿਹਨੂੰ ਕਾਂਗਰਸੀ ਮੰਨੇ, ਕਿਹਨੂੰ ਉਹ ਆਮ ਆਦਮੀ ਪਾਰਟੀ ਦਾ ਲੀਡਰ ਮੰਨੇ, ਕਿਹਨੂੰ ਉਹ ਭਾਜਪਾਈ ਮੰਨੇ, ਕਿਹਨੂੰ ਉਹ ਅਕਾਲੀ ਲੀਡਰ ਮੰਨੇ। ਸੋ ਇਸ ਕਰਕੇ ਇਹ ਸਾਰਾ ਜਿਹੜਾ ਇਸ ਤਰ੍ਹਾਂ ਦੀ ਸਥਿਤੀ ਹੈ ਉਸ ਅਸੀਂ ਉਹਨਾਂ ਤੋਂ ਸਮਝਣ ਦਾ ਯਤਨ ਕਰਾਂਗੇ ਕਿ ਉਹਨਾਂ ਦੀ ਇਸ ਸਾਰੇ ਬਾਰੇ ਕੀ ਰਾਏ ਹੈ। ਚਾਨਾ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਸ਼ੁਕਰੀਆ ਜੀ ਜੰਡੂ ਸਾਹਿਬ।
ਇਹ ਚਾਨਾ ਜੀ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਤੁਸੀਂ ਤਾਂ ਜਲੰਧਰ ਦੇ ਵਿੱਚ ਰਹਿ ਰਹੇ ਹੋ, ਸਾਰਾ ਬੜੇ ਲੰਮੇ ਸਮੇਂ ਤੋਂ ਜਲੰਧਰ ਨੂੰ ਦੇਖਿਆ ਹੈਗਾ ਤੇ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਪਹਿਲੀ ਵਾਰੀ ਦੇਖਣ ਨੂੰ ਮਿਲ ਰਿਹਾ ਜਲੰਧਰ 'ਚ।
ਜਲੰਧਰ ਨਾ ਕਈ ਪੱਖਾਂ ਤੋਂ ਹਮੇਸ਼ਾ ਹੀ ਬਹੁਤ ਇੰਪੋਰਟੈਂਟ ਸੀਟ ਰਹੀ ਹੈ। ਇੱਕ ਤਾਂ ਇਹ ਸਾਰੇ ਦੁਆਬੇ ਦਾ ਟ੍ਰੈਂਡ ਸੈੱਟ ਕਰਦੀ ਹੈ, ਹੱਬ ਹੈ ਸਾਰੇ ਦੁਆਬੇ ਦੀ। ਦੂਜਾ ਇਹ ਆ ਕਿ ਹੁਣ ਜਿਸ ਤਰ੍ਹਾਂ ਦੇ ਅਦਲ ਬਦਲ ਹੋਏ ਆ ਤੇ ਜਿਸ ਤਰ੍ਹਾਂ ਦੇ ਕੈਂਡੀਡੇਟ ਆਏ ਆ, ਉਹ ਉਸ ਦ੍ਰਿਸ਼ਟੀਕੋਣ ਤੋਂ ਇਹ ਹੋਰ ਵੀ ਮਹੱਤਵਪੂਰਨ ਹੋ ਗਈ ਹੈ। ਇਹਦੇ ਕਈ ਪੱਖ ਨੇ, ਇਹਨੂੰ ਦੂਸਰੀਆਂ ਸੀਟਾਂ ਦੇ ਨਾਲ ਜਿਹੜਾ ਨਾ ਉਹ ਕੰਪੇਅਰ ਨਹੀਂ ਕੀਤਾ ਜਾ ਸਕਦਾ। ਜਿਸ ਤਰ੍ਹਾਂ ਹੋਰ ਥਾਂ ਦੇ ਉੱਤੇ ਵੀ ਕੈਂਡੀਡੇਟ ਬਦਲ ਕੇ ਇੱਕ ਉੱਧਰ ਤੇ ਇੱਕ ਉੱਧਰ, ਕੋਈ ਉੱਧਰੋਂ ਇੱਧਰ, ਇਸ ਤਰ੍ਹਾਂ ਦੀ ਜਿਹੜੀ ਨਾ ਜੰਪਿੰਗ ਹੋ ਰਹੀ ਆ, ਇੱਥੇ ਹੋਰ ਵੀ ਬਹੁਤ ਜ਼ਿਆਦਾ ਹੋਈ। ਪਰ ਇਹਦੇ ਬਾਵਜੂਦ ਵੀ ਇਹ ਬਾਕੀਆਂ ਦੇ ਨਾਲੋਂ ਇੱਕ ਨਾ ਵੱਖਰੀ ਸੀਟ ਹੈਗੀ। ਅਸੀਂ ਇਹਨੂੰ ਇੱਕ ਇੱਕ ਪੁਆਇੰਟ ਕਰਕੇ ਜੇ ਲਈਏ ਤਾਂ ਸੀਟ ਦੇ ਉੱਤੇ ਹਮੇਸ਼ਾ ਹੀ ਜਿਹੜਾ ਨਾ ਇੱਕ ਪਰਿਵਾਰ ਹੈ, ਚੌਧਰੀ ਪਰਿਵਾਰ, ਜਿਹੜੇ ਗੁਰਬੰਤਾ ਸਿੰਘ ਉਹਨਾਂ ਦੇ ਪਿਤਾ ਜੀ ਹੁੰਦੇ ਸੀਗੇ, ਉਹ ਫਰੀਡਮ ਮੂਵਮੈਂਟ ਦੇ ਵਿੱਚ ਵੀ ਥੋੜ੍ਹਾ ਬਹੁਤ ਉਹਨਾਂ ਦਾ ਹਿੱਸਾ ਸੀਗਾ।
ਜੀ।
ਉਹਨਾਂ ਤੋਂ ਬਾਅਦ ਦੋ ਤਾਂ ਪੁੱਤਰ ਉਹਨਾਂ ਦੇ ਸੀ ਜਿਹੜੇ ਹਮੇਸ਼ਾ ਹੀ ਸਰਕਾਰ ਦੇ ਉੱਚੇ ਅਹੁਦਿਆਂ ਤੇ ਮਿਨਿਸਟਰ ਰਹੇ। ਔਰ ਦੂਸਰਾ ਇਹ ਕਿ ਉਹਨਾਂ ਦਾ ਅੱਗੋਂ ਪਰਿਵਾਰ ਹੈਗਾ ਜਿਹੜਾ ਨਾ ਉਹ ਉਸੇ ਤਰ੍ਹਾਂ ਉਹਨਾਂ ਨੂੰ ਫੋਲੋ ਕਰ ਰਿਹਾ ਆ, ਰਾਜਨੀਤੀ ਦੇ ਵਿੱਚ ਹੈਗਾ। ਔਰ ਤੀਸਰੇ ਸੀਗੇ ਜਿਹੜੇ ਉਹ ਮਹਿੰਦਰ ਸਿੰਘ ਕੇਪੀ, ਉਹਨਾਂ ਦੇ ਪਿਤਾ ਜੀ ਵੀ ਜਿਹੜੇ ਨਾ ਉਹ ਕਾਫੀ ਲੋਕਾਂ ਦੇ ਵਿੱਚ ਜਿਹੜੇ ਨਾ ਥਾਂ ਰੱਖਦੇ ਸੀਗੇ। ਤੇ ਇਹ ਕੇਪੀ ਸਾਹਿਬ ਵੀ,
ਦਰਸ਼ਨ ਸਿੰਘ ਕੇਪੀ, ਦਰਸ਼ਨ ਸਿੰਘ ਕੇਪੀ।
ਕੇਪੀ ਜਿਹੜੇ ਉਹਨਾਂ ਦੇ ਪਿਤਾ ਜੀ ਸੀਗੇ, ਉਹਨਾਂ ਦਾ ਵੀ ਕਾਫੀ ਸਥਾਨ ਸੀਗਾ ਤੇ ਉਹਨਾਂ ਨੂੰ ਵੀ ਲੋਕ ਜਿਹੜਾ ਨਾ ਉਹ ਪਸੰਦ ਕਰਦੇ ਸੀ। ਤੇ ਇਹ ਕੇਪੀ ਸਾਹਿਬ ਆ ਜਿਹੜੇ, ਇਹ ਜਿਸ ਦਿਨ ਅਨਾਉਂਸ ਨਹੀਂ ਹੋਇਆ ਸੀਗਾ ਉਸ ਦਿਨ ਤੱਕ ਇਹਨਾਂ ਦਾ ਇਮੇਜ ਜਿਹੜਾ ਨਾ ਉਹ ਹੋਰ ਤਰ੍ਹਾਂ ਦਾ ਸੀ, ਹੋਰ ਤਰ੍ਹਾਂ ਦਾ ਸੀ ਕਿ ਪੋਜ਼ੀਟਿਵ ਸੀਗਾ। ਔਰ ਦੂਸਰਾ ਇਹ ਕਿ ਜਿਹੜੇ ਜਦੋਂ ਵੀ ਅਸੀਂ ਦੇਖਦੇ ਹਾਂ ਬਸਪਾ ਨੂੰ ਛੱਡ ਕੇ ਬਾਕੀ ਦੇ ਜਿਹੜੇ ਉਮੀਦਵਾਰ ਹੈਗੇ ਆ ਉਹ ਆਮ ਤੌਰ ਤੇ ਪਾਰਟੀ ਬਦਲ ਕੇ ਆਏ ਹੋਏ ਆ। ਉਹਨਾਂ ਦਾ ਜਿਹੜਾ ਨਾ ਇੱਕ ਇੱਕ ਕਰਕੇ ਬਾਅਦ ਦੇ ਵਿੱਚ ਦੇਖਦੇ ਹਾਂ ਕਿ ਵੀ ਉਹ ਆਪ ਬਜ਼ਾਤੇ ਖੁਦ ਜਾਤੀ ਤੌਰ ਤੇ ਉੱਤੇ ਉਹਨਾਂ ਦਾ ਕੀ ਵਕਾਰ ਹੈਗਾ ਲੋਕਾਂ ਦੇ ਵਿੱਚ ਜਾਂ ਪਿਛੋਕੜ ਕੀ ਹੈ।
ਔਰ ਜਿੱਥੋਂ ਤੱਕ ਹੈਗਾ ਇਹਦਾ ਕਿ ਹੋਰ ਵੀ ਮਹੱਤਵਪੂਰਨ ਹੋਣ ਦਾ ਕਾਰਨ ਇਹ ਆ ਕਿ ਇੱਥੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਆ ਗਏ ਨੇ। congress ਨੇ ਚੰਨੀ ਨੂੰ ਇੱਥੋਂ ਫੀਲਡ ਕੀਤਾ ਹੈਗਾ ਤੇ ਉਹ ਇੱਥੇ ਕੰਪੇਨ ਕਰ ਰਹੇ ਆ। ਇਸ ਕਰਕੇ ਵੀ ਇਹ ਮਹੱਤਵਪੂਰਨ ਹੋ ਗਈ ਕਿ ਇਹ ਫਾਰਮਰ ਚੀਫ ਮਿਨਿਸਟਰ ਦੀ ਇਲੈਕਸ਼ਨ ਦਾ ਇੱਕ ਪਿੜ ਹੈਗਾ ਆ। ਔਰ ਇਸ ਕਰਕੇ ਜਦੋਂ ਅਸੀਂ ਇਹਨਾਂ ਸਾਰਿਆਂ ਨੂੰ ਦੇਖਦੇ ਹਾਂ ਤੇ ਉਹਦੇ ਵਿੱਚ ਜਿਹੜਾ BSP ਦਾ ਕੈਂਡੀਡੇਟ ਹੈਗਾ, ਉਹ ਪਹਿਲਾਂ ਵੀ ਜਿਹੜਾ ਉਹ ਪਪੂਲਰ ਹੀ ਰਿਹਾ ਆ ਆਪਣੇ ਹਲਕੇ ਦੇ ਵਿੱਚ, ਕਾਫੀ ਵੋਟਾਂ ਲੈ ਗਿਆ ਸੀਗਾ ਜਦੋਂ ਪਿਛਲੀ ਵਾਰੀ ਚੋਣ ਹੋਈ ਆ। ਔਰ ਇਸ ਤਰ੍ਹਾਂ ਜਦੋਂ ਅਸੀਂ ਇਹ ਸਾਰਾ ਕੁਝ ਦੇਖਦੇ ਹਾਂ ਓਵਰਆਲ, ਜੇ ਇਹ ਦੋਸ਼ ਉਹਨਾਂ ਤੇ ਨਾ ਲੱਗੇ ਕਿ ਜੀ ਇਹ ਇਹਨਾਂ ਨੇ ਕਿਸੇ ਵੀ ਦਬਾਅ ਹੇਠਾਂ ਜਾਂ ਲਾਲਚ ਦੇ ਵਿੱਚ ਉਹ ਅਦਲ ਬਦਲ ਕੀਤੀ ਆ ਪਾਰਟੀਆਂ ਦੀ, ਤਾਂ ਰਿੰਕੂ ਨੂੰ ਛੱਡ ਕੇ ਬਾਕੀ ਸਾਰਿਆਂ ਦਾ ਵਕਾਰ ਹੈ ਜਿਹੜਾ ਨਾ ਉਹ ਬਹੁਤ ਜ਼ਿਆਦਾ ਕੁਐਸਚਨ ਦੇ ਅੰਡਰ ਜਿਹੜਾ ਨਾ ਉਹ ਨਹੀਂ ਸੀਗਾ। ਔਰ ਰਿੰਕੂ ਕਿਉਂਕਿ ਕੌਂਸਲਰ ਤੋਂ ਜਿਹੜੇ ਉਹ MLA ਤੇ MLA ਤੋਂ MP ਬਣੇ ਸੀਗੇ, ਉਹਨਾਂ ਦਾ ਬਹੁਤ ਲੰਬਾ ਇਤਿਹਾਸ ਨਹੀਂ ਹੈ। ਉਹਨਾਂ ਦੇ ਪਿਤਾ ਜੀ ਕੌਂਸਲਰ ਰਹੇ ਸੀ ਔਰ ਉਸ ਜਾਣੀ ਸ਼ਹਿਰ ਦੇ ਲੈਵਲ ਦੇ ਉੱਤੇ ਉਹ ਵੀ ਵਿਚਰਦੇ ਰਹੇ। ਔਰ ਇਹ ਆਮ ਤੌਰ ਤੇ ਜਿਹੜਾ ਨਾ ਰਿੰਕੂ ਦੀ ਰਾਈਜ਼ ਹੈਗੀ ਜਿਹੜੀ ਆ, ਉਹ ਗੁਰਜੀਤ ਰਾਣਾ ਜੀ ਦੀ ਸਪੋਰਟ ਦੇ ਨਾਲ ਹੋਈ ਮੰਨੀ ਜਾਂਦੀ ਆ ਔਰ ਉਹਨਾਂ ਦੇ ਪਦ ਚਿੰਨ੍ਹਾਂ ਤੇ ਇਹ ਚੱਲਦੇ ਰਹੇ ਆ। ਔਰ ਉਹ ਤੋਂ ਬਾਅਦ ਕਿਸੇ ਨੂੰ ਵੀ ਇਹ ਚਿੱਤ ਖਿਆਲ ਨਹੀਂ ਸੀ ਜਿੱਦਣ ਉਹਨਾਂ ਨੇ ਪਾਰਟੀ ਬਦਲ ਕੇ ਆਮ ਆਦਮੀ ਪਾਰਟੀ 'ਚ ਜਿਹੜਾ ਨਾ ਉਹ ਆਪਣਾ ਸਥਾਨ ਬਣਾਇਆ। ਔਰ ਇਹ ਆਮ ਆਦਮੀ ਪਾਰਟੀ ਲਈ ਵੀ ਬੜਾ ਜਿਹੜਾ ਇੱਕ ਹੈ ਸੀਗਾ ਇਹ ਸਵਾਲ ਸੀ ਕਿ ਉਹਨਾਂ ਨੂੰ ਜ਼ਰੂਰਤ ਹੀ ਕੀ ਪੈ ਗਈ ਸੀ ਕਿ ਇੱਕ ਪਾਰਟੀ congress ਪਾਰਟੀ ਤੋਂ ਵੀ ਲਿਜਾ ਕੇ ਉਹਨੂੰ ਆਪਣਾ ਕੈਂਡੀਡੇਟ ਬਣਾਉਂਦੇ, ਜਦੋਂ ਕਿ ਪਿਛਲਾ ਲੋਕਾਂ ਦਾ ਫਤਵਾ ਜਿਹੜਾ ਇਹ ਦੱਸਦਾ ਸੀਗਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਆਪਣਾ ਕੋਈ ਕੈਂਡੀਡੇਟ ਖੜਾ ਕੀਤਾ, ਲੋਕਾਂ ਨੇ ਇਹ ਨਹੀਂ ਪੁੱਛਿਆ ਕਿ ਵੀ ਇਹ ਨਵਾਂ ਆ ਕਿ ਪੁਰਾਣਾ ਆ, ਇਹ ਹੰਢਿਆ ਹੋਇਆ ਆ ਕਿ ਨਹੀਂ ਹੰਢਿਆ ਹੋਇਆ, ਰਾਜਨੀਤਿਕ ਹੈਗਾ ਵੀ ਆ ਕਿ ਨਹੀਂ ਹੈਗਾ। ਜਿਹਨੂੰ ਵੀ ਖੜਾ ਕਰ ਦਿੱਤਾ ਸੀਗਾ, ਲੋਕਾਂ ਨੇ ਉਹਨੂੰ ਚੰਗਾ ਰਿਸਪੌਂਸ ਦਿੱਤਾ ਤੇ ਭਾਰੀ ਬਹੁਮਤ ਦੇ ਨਾਲ ਜਿਹੜੇ ਨਾ ਉਹਨਾਂ ਦੇ ਮੈਂਬਰ ਜਿੱਤ ਕੇ ਆਏ ਸੀ। ਯਾਨੀ ਆਮ ਆਦਮੀ ਪਾਰਟੀ ਲਈ ਪੈਮਾਨਾ ਇਹ ਹੈ ਨਹੀਂ ਸੀ ਕਿ ਕੀ ਉਹਨਾਂ ਦਾ ਕੈਂਡੀਡੇਟ ਪਹਿਲਾਂ ਪਪੂਲਰ ਹੈ, ਕੀ ਉਹ ਲੋਕਾਂ ਦੇ ਵਿੱਚ ਵਿਚਰਦਾ ਹੈ, ਕੀ ਉਹਨਾਂ ਦਾ ਜਾਣੀ ਵਕਾਰ ਐਜ਼ ਏ ਪੋਲੀਟੀਕਲ ਲੀਡਰ ਹੈ ਚੰਗਾ ਜਾਂ ਮਾੜਾ, ਇੱਦਾਂ ਦਾ ਲੋਕਾਂ ਨੇ ਪਰਖ ਨਹੀਂ ਸੀ ਕੀਤੀ। ਇਸ ਕਰਕੇ ਉਦੋਂ ਬੜੀ ਹੈਰਾਨੀ ਹੋਈ ਸੀ। ਪਰ ਲੱਗਦਾ ਇਹ ਸੀਗਾ ਕਿ ਨਹੀਂ, ਕਿਉਂਕਿ ਉਹ ਚੌਧਰੀ ਸਾਹਿਬ ਦੀ ਡੈਥ ਹੋ ਗਈ ਸੀ ਤੇ ਲੱਗਦਾ ਇਹ ਸੀਗਾ ਕਿ ਬੜੀ ਸਿੰਪਥੀ ਜਿਹੜੀ ਹੈ ਨਾ ਉਹ ਗੇਨ ਕਰੇਗੀ ਉਹਨਾਂ ਦੇ ਮਿਸਸ ਜਿਹੜੇ ਮੈਡਮ ਚੌਧਰੀ ਜਿਹੜੇ ਪ੍ਰਿੰਸੀਪਲ ਰਹਿ ਚੁੱਕੇ ਐਜੂਕੇਸ਼ਨਿਸਟ ਨੇ, ਤੇ ਉਹਨਾਂ ਦਾ ਬੇਟਾ ਵੀ ਜਿਹੜਾ ਨਾ ਉਹ ਫਿਲੌਰ ਤੋਂ ਚੋਣ ਲੜਿਆ ਸੀ।
ਹਾਂ ਲੜਿਆ ਸੀਗਾ। ਔਰ ਇਸ ਤਰ੍ਹਾਂ ਲੱਗਦਾ ਇਹ ਸੀ ਕਿ ਸਿੰਪਥੀ ਦੀ ਵੋਟ ਵੀ ਪਏਗੀ ਤੇ ਦੂਜਾ ਹੈਗਾ ਕਿ ਵੀ ਇੱਕ ਵਕਾਰ ਵਾਲੀ ਲੇਡੀ ਵੀ ਹੈ, ਪ੍ਰਿੰਸੀਪਲ ਐਜੂਕੇਸ਼ਨਿਸਟ ਹੈਗਾ, ਲੇਕਿਨ ਰਿਜ਼ਲਟ ਉਹ ਨਾ ਨਿਕਲਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਨਾ ਉਹਨਾਂ ਨੂੰ ਵੋਟ ਤੇ ਫਰਕ ਦੇ ਨਾਲ ਨਾ ਉਹ ਹਾਰ ਹੋਈ ਸੀ। ਉਹਦੇ ਜਿਹੜੇ ਪਿਛਲੇ ਫੈਕਟਰ ਹੈਗੇ ਆ, ਉਹ ਉਹਨਾਂ ਦੇ ਵਿੱਚ ਰੋਲ congress ਦੇ ਅੰਦਰਲੀ ਧੜੇਬੰਦੀ ਆ ਜਿਹੜੀ, ਉਹਦਾ ਵੀ ਜਿਹੜਾ ਨਾ ਉਹ ਨਜ਼ਰ ਆਉਂਦਾ ਸੀ ਲੋਕਾਂ ਨੂੰ ਕਿ ਬੜੇ ਕੈਲਕੂਲੇਟਡ ਢੰਗ ਦੇ ਨਾਲ ਜਿਹੜਾ ਨਾ ਉਹਨਾਂ ਨੂੰ ਸਿਆਸਤ ਤੋਂ ਜਾਂ ਇਹ ਕਿ ਵੀ ਇਸ ਸੀਟ ਤੋਂ ਪਾਸੇ ਕਰਨ ਵੀ ਜੇ ਜਿੱਤ ਗਏ ਤਾਂ ਦੁਬਾਰਾ ਫੇਰ ਉਹਨਾਂ ਦਾ ਹੀ ਕਲੇਮ ਬਣ ਜਾਣਾ। ਸੋ ਇਸ ਕਰਕੇ ਅੰਦਰੂਨੀ ਜਿਹੜੀ ਕਲੇਸ਼ ਹੈ ਉਹਨਾਂ ਦਾ, ਲੀਡਰਸ਼ਿਪ ਦਾ ਜਾਂ ਟਸਲ ਹੈਗੀ ਆ, ਉਹਦਾ ਵੀ ਇੱਕ ਰੋਲ ਉਹਦੇ 'ਚ ਜਿਹੜਾ ਨਾ ਦੇਖਿਆ ਜਾ ਰਿਹਾ ਸੀਗਾ ਕਿ ਵੀ ਉਹ ਹਾਰ ਦੇ ਪਿੱਛੇ ਜਿਹੜਾ ਨਾ ਇਹ ਸਿੰਪਥੀ ਵੋਟ ਨਹੀਂ ਮਿਲੀ, ਉਸ ਕੈਂਡੀਡੇਟ ਦੀ ਜਿੱਤ ਹੋਈ ਜਿਹੜਾ ਪਾਲਾ ਬਦਲ ਕੇ ਜਾਂ ਡਿਫੈਕਸ਼ਨ ਕਰਕੇ ਜਿਹੜਾ ਆਮ ਆਦਮੀ ਪਾਰਟੀ 'ਚ ਆਇਆ ਸੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੀ ਲੱਗਣ ਲੱਗ ਪਿਆ ਕਿ ਡਿਫੈਕਸ਼ਨ ਜਿਹੜੀ ਨਾ ਪੇ ਕਰਦੀ ਹੈ, ਹੈਂ, ਔਰ ਇਸ ਕਰਕੇ ਉਹ ਜਿਹੜਾ ਪ੍ਰੋਸੈਸ ਹੈ ਉਹਨੂੰ ਜਾਰੀ ਰੱਖਿਆ ਗਿਆ। ਹੁਣ ਲਈਏ ਇਹ ਕਿ ਮੁੱਖ ਮੰਤਰੀ ਸਾਹਿਬ ਨੂੰ ਦਾ ਕੀ ਵਕਾਰ, ਕਿਉਂਕਿ ਉਹ ਜਿਹੜੀ ਟ੍ਰੈਡੀਸ਼ਨਲ congress ਦੀ ਸੀਟ ਰਹੀ ਆ, ਜਿੱਥੇ ਜਿਹੜੇ ਆ ਇਸ ਤਰ੍ਹਾਂ ਦੇ ਜਿਨ੍ਹਾਂ ਨਾਲ ਪਿਛੋਕੜ ਜੁੜਿਆ ਹੋਇਆ, ਇਤਿਹਾਸ ਜੁੜਿਆ ਹੋਇਆ, ਉਹਨਾਂ ਦੀ ਹੱਬ ਦੇ ਵਿੱਚ ਆ ਕੇ ਇਲੈਕਸ਼ਨ ਦੇ ਜਿਹੜਾ ਉਹਨਾਂ ਨੂੰ ਖੜਾ ਕੀਤਾ, ਉਹਦਾ ਰੀਜ਼ਨ ਕੀ ਹੈ? ਔਰ ਜੇ ਲੋਕਲ ਵੀ ਚੁਣਨਾ ਹੁੰਦਾ ਤੇ ਫਿਰ ਚੌਧਰੀ ਪਰਿਵਾਰ ਤੋਂ ਵੀ ਕੀਤਾ ਜਾ ਸਕਦਾ ਸੀ ਤੇ ਕੇਪੀ ਸਾਹਿਬ ਵੀ ਜਿਹੜੇ ਨਾ ਉਹ ਮਹਿੰਦਰ ਸਿੰਘ ਕੇਪੀ ਵੀ ਜਿਹੜੇ ਇੱਕ ਅੱਛੇ ਕੈਂਡੀਡੇਟ ਹੋ ਸਕਦੇ ਸੀਗੇ, ਲੇਕਿਨ ਉਹਨਾਂ ਨੇ ਉਹਨਾਂ ਨੂੰ ਪ੍ਰੈਫਰ ਨਹੀਂ ਕੀਤਾ। ਉਹਦਾ ਕਾਰਨ ਇਹੀ ਸੀ ਕਿ ਜਦੋਂ ਸੀਐਮ ਦੀ ਸੀਟ ਦੇ ਉੱਤੇ ਜਾ ਕੇ ਚੰਨੀ ਸਾਹਿਬ ਬੈਠ ਗਏ ਤਾਂ ਫਿਰ ਜਿਹੜਾ ਨਾ ਜਿਹੜੇ ਕਿ ਬਹੁਤ ਭਾਰੀ ਗਿਣਤੀ 'ਚ ਮੇਰੇ ਖਿਆਲ 38% ਹੀ ਸ਼ਾਇਦ ਹੋਣ ਇੱਥੇ ਐਸਸੀ ਦੀਆਂ ਵੋਟਾਂ, ਉਹ ਵੋਟ ਇੱਕਦਮ ਆਪਣੇ ਮਤਭੇਦ ਜਿਹੜੇ ਨਾ ਉਹ ਪਾਸੇ ਰੱਖ ਕੇ ਜਿਹੜੇ ਉਹਨਾਂ 'ਚ ਚੱਲਦੇ ਹੀ ਰਹੇ ਆ ਹਮੇਸ਼ਾ, ਛੋਟੇ ਛੋਟੇ ਗਰੁੱਪ, ਛੋਟੀ ਛੋਟੀਆਂ ਸੰਸਥਾਵਾਂ ਹਮੇਸ਼ਾ ਕਾਇਮ ਰਹੀਆਂ, ਉਹ ਸਾਰੇ ਹੀ ਇਕਮੁੱਠ ਹੋ ਗਏ ਇਸ ਗੱਲ ਦੇ ਉੱਤੇ ਕਿ ਵੀ ਸਾਡਾ ਸੀਐਮ ਕਿਸੇ ਨੇ ਨਹੀਂ ਬਣਾਉਣਾ ਸੀਗਾ ਔਰ ਇਹ ਚੰਨੀ ਸਾਹਿਬ ਬਣ ਗਏ, ਇਸ ਕਰਕੇ ਸਾਡਾ ਸੀਐਮ ਬਣ ਗਿਆ। ਦੂਜਾ ਹੈ ਕਿ ਜਦੋਂ ਉਹ ਬਣੇ, ਸੀਐਮ ਬਣੇ, ਤਾਂ ਉਹਨਾਂ ਨੇ ਪੁਆਇੰਟਡਲੀ ਇਸ ਗੱਲ ਨੂੰ ਬਣਾਇਆ ਕਿ ਉਹ ਇਸ ਸੈਕਸ਼ਨ ਨੂੰ ਸੰਭਾਲ ਕੇ ਕਿਵੇਂ ਰੱਖੇ। ਉਹ ਫਿਰ ਜਿਹੜੇ ਬਹੁਤ ਭਾਰੀ ਗਿਣਤੀ 'ਚ ਐਸਸੀ ਵੋਟਾਂ ਜਿਹੜੀਆਂ ਡੇਰਿਆਂ ਨਾਲ ਜੁੜੀਆਂ ਹੋਈਆਂ, ਉਹਨਾਂ ਨੇ ਉਸ ਨੂੰ ਸਾਹਮਣੇ ਰੱਖ ਕੇ ਜਿਹੜਾ ਨਾ ਉਹ ਵਿਜ਼ਿਟ ਕਰਨਾ ਵੀ ਸ਼ੁਰੂ ਕੀਤਾ ਤੇ ਉਹ ਤਕਰੀਬਨ ਇਹ ਆ ਵੀ ਇੱਕ ਰਾਤ ਵੀ ਉਹ ਬੱਲਾਂ ਵਾਲੇ ਡੇਰੇ ਦੇ ਉੱਤੇ ਰਹੇ ਔਰ ਉਹਦੇ ਲਈ ਉਹਨਾਂ ਨੇ ਕੁਛ ਫੰਡਸ ਵੀ ਸ਼ਾਇਦ ਹਸਪੀਟਲ ਲਈ ਸੀ, ਹੁਣ ਮੈਨੂੰ ਐਗਜ਼ੈਕਟਲੀ ਯਾਦ ਨਹੀਂ ਹੈ, ਉਹ ਵੀ ਸੈਂਕਸ਼ਨ ਕੀਤੇ। ਔਰ ਇਸ ਤੋਂ ਬਿਨਾਂ ਜਿਹੜਾ ਗੁਰੂ ਰਵਿਦਾਸ ਸੰਸਥਾਵਾਂ ਹੈਗੀਆਂ ਆ ਜਾਂ ਡੇਰੇ ਹੈਗੇ ਆ, ਉਹਨਾਂ ਦੇ ਜਿਹੜੇ ਸੰਤ ਆ, ਜਿਹੜੀ ਉਹਨਾਂ ਦੀ ਸੰਸਥਾ ਹੈ, ਉਹਨਾਂ ਦਾ ਜਿਹੜਾ ਪ੍ਰਧਾਨ ਹੈਗਾ, ਉਹਨਾਂ ਦੇ ਡੇਰੇ ਤੇ ਵੀ ਵਿਜ਼ਿਟ ਕੀਤਾ। ਜਾਣੀ ਉਹਨਾਂ ਨੇ ਉਹਦੀ ਕੋਸ਼ਿਸ਼ ਇਹ ਸੀ ਕਿ ਇਸ ਸੈਕਸ਼ਨ ਨੂੰ ਪੱਕੇ ਤੌਰ ਤੇ ਆਪਣੇ ਨਾਲ ਨਾ ਜੋੜਨ ਦਾ ਯਤਨ ਕੀਤਾ ਜਾਵੇ। ਪਰ ਉਹ ਰਹੇ CM ਬੜੀ ਬੜੀ ਥੋੜ੍ਹੀ ਦੇਰ, ਪਰ ਉਹ ਪ੍ਰਭਾਵ ਜਿਹੜਾ ਨਾ ਉਹਨਾਂ ਨੇ ਛੱਡਿਆ ਸੀ। ਸੋ ਇਸ ਕਰਕੇ ਹੋਪ ਇਹ ਸੀ ਕਿ ਉਹ ਜਿਹੜਾ ਕੰਮ CM ਬਣਨ ਤੋਂ ਬਾਅਦ ਮਾਸ ਮੋਬਿਲਾਈਜੇਸ਼ਨ ਦਾ ਜਾਂ ਉਹ ਇੱਕ ਕਮਿਊਨਿਟੀ ਨੂੰ, ਭਾਈਚਾਰੇ ਨੂੰ ਆਪਣੇ ਨਾਲ ਜੋੜ ਕੇ ਰੱਖਣ ਦਾ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ ਸੀਗਾ, ਉਹ ਅਜੇ ਜਾਰੀ ਆ। ਇਹ ਹੈਗੀ ਸੀ ਕੈਲਕੂਲੇਸ਼ਨ। ਸੋ ਇਸ ਕਰਕੇ ਉਹ ਜੇ ਓਵਰਆਲ ਦੇਖੀਏ ਤਾਂ ਫਿਰ ਉਹ ਵੀ ਇਸ ਸੀਟ ਨਾਲ ਤਾਲੁਕ ਨਹੀਂ ਰੱਖਦੇ। ਜਿਹੜੇ ਪਾਰਟੀਆਂ ਦੇ ਕੈਂਡੀਡੇਟ ਹੈਗੇ ਆ, ਉਹ ਵੀ ਉਹਨਾਂ ਪਾਰਟੀਆਂ ਦੇ ਨਾਲ ਤਾਲੁਕ ਨਹੀਂ ਰੱਖਦੇ, ਉਹ ਪਾਰਟੀਆਂ ਦਾ ਬਦਲ ਕੇ ਜਿਹੜਾ ਨਾ ਦੂਜੇ ਪਾਸੇ ਗਏ ਹੋਏ ਆ। ਹੁਣ ਜਿਹੜਾ ਸੈਕੰਡ ਰੇਸ ਦੇ ਵਿੱਚ ਸੈਕੰਡ ਜਿਹੜਾ ਨਜ਼ਰ ਆਉਂਦੇ ਆ, ਉਹ ਹੈਗਾ ਟੀਨੂੰ। ਟੀਨੂੰ ਜਿਹੜਾ ਨਾ ਉਹ ਬਜ਼ਾਤੇ ਖੁਦ ਜਦੋਂ ਆਪਾਂ ਉਹਦਾ ਇਤਿਹਾਸ ਦੇਖਦੇ ਹਾਂ, ਉਹਨੂੰ ਕਿਸੇ ਪਾਰਟੀ ਨੇ ਅਸਲ 'ਚ ਲੀਡਰ ਨਹੀਂ ਬਣਾਇਆ ਸੀਗਾ। ਉਹ ਆਪਣਾ ਖੁਦ ਇੱਕ ਲੋਕਲ ਇਸ਼ੂਜ਼ ਨੂੰ ਲੈ ਕੇ, ਨਕੋਦਰ ਰੋਡ ਦੇ ਇਸ਼ੂ ਨੂੰ ਲੈ ਕੇ ਜਿਹੜੀ ਭੱਜੀ ਟੁੱਟੀ ਰਹਿੰਦੀ ਸੀ ਹਮੇਸ਼ਾ ਹੀ ਧਰਨੇ ਤੇ ਐਜੀਟੇਸ਼ਨਾਂ, ਉਹਦੇ ਚੋਂ ਉਹ ਰਾਈਜ਼ ਕੀਤਾ ਉਹਨੇ ਤੇ ਪਾਰਟੀ ਨੇ ਤਾਂ ਉਹਨੂੰ ਸਾਂਭਿਆ ਸੀ, ਯਾਨੀ ਪਾਰਟੀਆਂ ਨੇ ਉਹਨੂੰ ਆਪਣੇ ਨਾਲ ਲਿਆ ਸੀ, ਲੀਡਰ ਉਹਨੂੰ ਪਾਰਟੀਆਂ ਨੇ ਨਹੀਂ ਬਣਾਇਆ ਸੀ, ਜਿਹੜਾ ਕਿ ਅੱਜ ਕੱਲ੍ਹ ਰਿਵਾਜ ਚੱਲਦਾ ਹੈ ਨਾ ਵੀ ਪਾਰਟੀ ਸ਼ਾਮਲ ਹੋ, ਲੀਡਰ ਉਹ ਸਟੈਪ ਬਾਈ ਸਟੈਪ ਅੱਗੇ ਨੂੰ ਜਿਹੜਾ ਨਾ ਉਹ ਵਧੋ। ਜਦੋਂ ਉਹ MLA ਵੀ ਜਿੱਤ, ਫਿਰ ਉਹ akalidal 'ਚ ਜਾ ਕੇ ਵੀ ਜਦੋਂ ਆਦਮਪੁਰ ਦੀ ਸੀਟ ਤੋਂ ਵੀ ਜਿੱਤ ਗਏ, ਉਹ ਜਾਣੀ ਕਿਹਾ ਇਹ ਜਾ ਸਕਦਾ ਕਿ ਇਸ ਐਂਗਲ ਤੋਂ ਜਿੱਦਾਂ ਪੋਲੀਟੀਕਲ ਲੀਡਰਾਂ ਦਾ ਵਕਾਰ ਜਿਹੜਾ ਨਾ ਉਹ ਖਰਾਬ ਹੁੰਦਾ ਹੁੰਦਾ ਹੈ, ਉਹ ਉਸ ਤਰ੍ਹਾਂ ਦਾ ਵਕਾਰ ਜਿਹੜਾ ਨਾ ਇਹਨਾਂ ਦਾ ਇਹ ਨਹੀਂ ਹੈ, ਸਗੋਂ ਕੁਛ ਨਾ ਕੁਛ ਇੱਕ ਪੋਜ਼ੀਟਿਵ ਇਮੇਜ ਦੇ ਵਿੱਚੋਂ ਦੀ ਜਿਹੜਾ ਨਾ, ਲੇਕਿਨ ਜਦੋਂ ਉਹਨਾਂ ਨੇ ਆਪਣਾ ਪਾਰਟੀ ਬਦਲੀ ਆ, ਫਿਰ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਉਹ ਵੀ ਆਏ। ਇਸ ਕਰਕੇ ਜਿਹੜਾ ਚੰਨੀ ਸਾਹਿਬ ਦਾ ਆਉਣਾ ਇੱਥੇ, ਉਹਦੇ ਕਾਰਨ ਜਿਹੜੇ ਨਾ ਬੜੇ ਸਪਸ਼ਟ ਹੈਗੇ ਆ ਕਿ ਬੜਾ ਇੱਕ ਸੋਲਿਡ ਵੋਟ ਆ ਜਿਹੜਾ, ਉਹਦੇ ਉੱਤੇ ਹੋਪ ਹੈਗੀ ਆ ਕਿ ਸ਼ਾਇਦ ਉਹਨਾਂ ਨੂੰ ਬੱਝਵੀਂ ਨਹੀਂ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਏਗੀ। ਲੇਕਿਨ ਉਹਦੇ ਵਿੱਚ ਜਿਹੜਾ ਡੈਂਟ ਪਾਉਣ ਵਾਲੇ BSP ਦੇ ਕੈਂਡੀਡੇਟ ਹੈ ਬਲਵਿੰਦਰ ਸਿੰਘ ਐਡਵੋਕੇਟ, ਉਹ ਵੀ ਆਪਣਾ ਚੰਗਾ ਵਕਾਰ ਰੱਖਣ ਵਾਲੇ ਹੈਗੇ ਆ, ਹਨਾ। ਉਹੀ ਇੱਕ ਜਿਹਨਾਂ ਨੇ ਪਾਰਟੀ ਨਹੀਂ ਬਦਲੀ ਹੋਈ, ਉਹ ਆਪਣੀ ਪਾਰਟੀ ਦੇ ਨਾਲ ਹੀ ਜਿਹੜਾ ਨਾ ਚੱਲ ਰਹੇ ਆ। ਉਹ ਹੁਣ ਇਸ ਐਂਗਲ ਤੋਂ ਉਹਨਾਂ ਵੋਟਾਂ ਨੂੰ ਕਿੰਨਾ ਕੁ ਡੈਂਟ ਪਾਉਣਗੇ, ਉਹ ਜਿਹੜਾ ਨਾ ਉਹ ਬਹੁਤਾ ਕਲੀਅਰ ਨਹੀਂ ਹੈ ਕਿ ਕਿੰਨੀ ਪਿਛਲੀ ਵਾਰੀ ਉਹਨਾਂ ਨੇ ਕਾਫੀ ਵੋਟਾਂ ਜਿਹੜੀਆਂ ਨਾ ਉਹ ਮਾਰਜਨ ਕਾਫੀ ਖਿੱਚੀਆਂ ਸੀਗੀਆਂ ਵੋਟਾਂ ਤੇ ਬੜਾ ਵਕਾਰੀ ਜਾਣੀ ਉਹਨਾਂ ਦੀ ਗਿਣਤੀ ਸੀਗੀ। ਔਰ ਉਹ ਹੁਣ ਕਿੰਨੀਆਂ ਖਿੱਚ ਲੈਣਗੇ ਚੰਨੀ ਸਾਹਿਬ ਦੇ ਜਿਹੜੇ ਉਹਦੇ ਫੋਲੋਇੰਗ ਜਾਂ ਉਹਦੀ ਸਪੋਰਟ ਹੈ ਜਿਹੜੀ, ਉਹਦੇ ਚੋਂ ਕਿੰਨਾ ਕੁ ਖਿੱਚ ਲੈਣਗੇ, ਉਹ ਅਜੇ ਗਿਣਤੀ ਨਹੀਂ ਕੀਤੀ ਜਾ ਸਕਦੀ। ਲੇਕਿਨ ਜਦੋਂ ਹੁਣ akalidal ਦੇ ਦੀ ਉਮੀਦਵਾਰੀ ਲੈ ਲਈ ਹੈਗੀ ਆ ਕੇਪੀ ਸਾਹਿਬ ਨੇ। ਔਰ ਕੇਪੀ ਸਾਹਿਬ ਨੂੰ ਤੁਸੀਂ ਹੁਣ ਪੁੱਛੋ ਕਿ ਤੁਹਾਡੇ ਨਾਲ ਤਾਂ ਇਹਨਾਂ ਦਾ ਕੁਛ ਰਲਦਾ ਹੀ ਨਹੀਂ ਸੀ, ਤੁਸੀਂ ਉਹ ਕਿਉਂ ਗਏ? ਕਹਿੰਦੇ ਨਹੀਂ ਜੀ, ਮੇਰੀਆਂ ਪਾਲਿਸੀਆਂ ਇਹਨਾਂ ਨਾਲ ਰਲਦੀਆਂ ਹੀ ਹੈਗੀਆਂ, ਜਾਂ ਉਹਨਾਂ ਦੀਆਂ ਪਾਲਿਸੀਆਂ ਉਹੋ ਜਿਹੀਆਂ ਹੀ ਹੈਗੀਆਂ। ਇੱਕ ਤਾਂ ਜਦੋਂ ਇਹ ਪਾਲਿਸੀ ਦੀ ਗੱਲ ਕਰੋ ਨਾ, ਉਦੋਂ ਕਿਸੇ ਕੋਲ ਕੋਈ ਜਵਾਬ ਨਹੀਂ ਹੁੰਦਾ। ਲੱਗਦਾ ਹੈ ਕਿ ਪੋਲੀਟੀਕਲ ਪਾਰਟੀ ਜਿਹੜੀ ਵੀ ਮਰਜ਼ੀ ਆ, ਉਹਨਾਂ ਦੀਆਂ ਪਾਲਿਸੀਆਂ ਦੇ ਵਿੱਚ ਕੋਈ ਫਰਕ ਨਹੀਂ ਹੈ, ਜਾਂ ਉਹਨਾਂ ਦੀਆਂ ਪਾਲਿਸੀਆਂ ਹੈ ਹੀ ਨਹੀਂ ਕਿ ਜਿੱਤਣਾ ਕਿਵੇਂ ਆ, ਔਰ ਪਾਰਲੀਮੈਂਟ 'ਚ ਕਿਵੇਂ ਪਹੁੰਚਣਾ ਤੇ ਅਸੈਂਬਲੀ 'ਚ ਕਿਵੇਂ ਪਹੁੰਚਣਾ, ਇਹ ਜਿਹੜਾ ਨਾ ਉਹ ਰਹਿ ਗਿਆ ਹੋਇਆ। ਸੋ ਇਸ ਕਰਕੇ ਜਦੋਂ ਕੇਪੀ ਸਾਹਿਬ ਨੂੰ ਦੇਖਦੇ ਹਾਂ ਆਪਾਂ, ਔਰ ਉਹਨਾਂ ਦੇ ਪਿੱਛੇ ਇੱਕ ਤਾਂ akalidal ਦੀ ਜਿਹੜੀ ਨਾ ਵੋਟ ਇੰਨੀ ਵੀ ਘੱਟ ਨਹੀਂ ਹੈ ਇਸ ਸੀਟ ਦੇ ਉੱਤੇ, ਕਿਉਂਕਿ ਕਿਸੇ ਟਾਈਮ ਦੇ ਉੱਤੇ ਉਹ ਸ਼ਾਹਕੋਟ ਵੀ ਜਿੱਤ ਲਏ, ਜਿੱਤ ਹੁੰਦੇ ਰਹੇ akalidal, ਨਕੋਦਰ ਦੀ ਸੀਟ ਤੇ ਵੀ ਜਿੱਤ ਹੁੰਦੀ ਰਹੀ ਆ। ਇੱਕ ਵਾਰੀ ਉਹਨਾਂ ਨੇ ਅਟਵਾਲ ਸਾਹਿਬ ਨੂੰ ਖੜ੍ਹੇ ਕੀਤਾ ਸੀ ਆਦਮਪੁਰ, ਜਿਹੜੇ ਸਪੀਕਰ ਸੀਗੇ ਪੁਰਾਣੇ ਹਨਾ, ਉਹਨਾਂ ਨੂੰ, ਉਹ ਵੀ ਜਿਹੜਾ ਨਾ ਉਹ ਜਿੱਤ ਗਏ ਸੀਗੇ। ਜਾਣੀ ਓਵਰਆਲ ਫਿਰ ਇੱਦਾਂ ਟੁੱਟਵੀਂ ਜਿਹੀ ਵੋਟ ਤਕਰੀਬਨ ਸਾਰੀਆਂ ਸੀਟਾਂ ਦੇ ਉੱਤੇ ਹੀ ਹੈਗੀ ਆ, ਔਰ ਉਹ ਵੱਜ ਕੇ ਉਹਨਾਂ ਨੂੰ ਪਏਗੀ, ਔਰ ਉਹ ਵੱਜ ਕੇ ਜਿਹੜੀ ਆ akalidal ਦੀ ਪੈ ਗਈ, ਉਹ ਲੱਗਦਾ ਹੈਗਾ ਕਿ ਜਿੰਨੀ akalidal ਦੀ ਵੋਟ ਹੈਗੀ ਆ ਉਹ ਤਕਰੀਬਨ ਉਹਨਾਂ ਨੂੰ ਪੈ ਹੀ ਜਾਣੀ ਹੈ। ਜਾਣੀ ਮੁਕਾਬਲਾ ਜਿਹੜਾ ਨਾ ਉਹ ਬਹੁਤ ਹਟਵਾਂ ਪਿੱਛੇ ਕਿ ਇੱਕ ਦਾ ਹੁੰਜਾ ਹੀ ਫਿਰ ਜਾਣਾ, ਦੂਜਾ ਜਿਹੜਾ ਹੈ ਨਾ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਜਿੱਤ ਜਾਏਗਾ। ਇਸ ਤਰ੍ਹਾਂ ਦਾ ਜਿਹੜਾ ਨਾ ਸਿਚੁਏਸ਼ਨ ਇੱਥੇ ਜਿਹੜੀ ਸਮਝ ਆਉਂਦੀ। ਕੰਪੇਨ ਚੱਲ ਰਹੀ ਆ, ਔਰ ਕੰਪੇਨ ਹੈ ਜਿਹੜੀ ਜਿਹਦੇ 'ਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਾ ਵਿਰੋਧ ਹੋ ਰਿਹਾ ਆ, ਬਾਕੀ ਹੋਰ ਕਿਸੇ ਦਾ ਵਿਰੋਧ ਨਹੀਂ ਹੋ ਰਿਹਾ ਪਿੰਡਾਂ ਦੇ ਵਿੱਚ ਵੀ। ਜਿਹੜਾ ਉਹ ਆਪਣੇ ਸ਼ਹਿਰਾਂ ਦੇ ਵਿੱਚ ਜਿਹੜਾ ਨਾ ਕੁਛ bjp ਦਾ ਵਕਾਰ ਹੈ ਜਾਂ ਉਹਨਾਂ ਨਾਲ ਪੱਕੇ ਵੋਟ ਜੁੜੇ ਹੋਏ ਆ, ਉਹ ਉੱਧਰ ਜਾਣਗੇ। ਸੋ ਇਸ ਕਰਕੇ ਬੜੀ ਜਿਹੜੀ ਨਾ ਡਿਵੀਜ਼ਨ, ਬੜੀ ਬੜੀ ਵੱਡੀ ਡਿਵੀਜ਼ਨ, ਸਾਰਿਆਂ ਨੂੰ ਹੀ ਵੋਟਾਂ ਜਿਹੜੀਆਂ ਨਾ ਮਿਲਣ ਦੀ ਉਮੀਦ ਹੈਗੀ ਹੈ, ਚੰਗੀਆਂ ਚੰਗੀਆਂ ਵੋਟਾਂ।
ਚਾਹਨਾ ਮੇਰਾ ਇੱਥੇ ਸਵਾਲ ਹੈ ਕਿ ਜਿਸ ਤਰ੍ਹਾਂ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਲੀਡਰ ਚਲੇ ਜਾਂਦੇ ਆ, ਪਾਰਟੀਆਂ ਬਦਲ ਲੈਂਦੇ ਆ, ਪਰ ਵੋਟਰ ਜਿਹੜੇ ਆ ਬਹੁਤ ਏਡੀ ਵੱਡੀ ਗਿਣਤੀ 'ਚ ਨਹੀਂ ਨਾਲ ਜਾਂਦੇ, ਉਹ ਪਾਰਟੀਆਂ ਨਾਲ ਹੀ ਖੜੇ ਰਹਿੰਦੇ ਆ। ਪਰ ਅਸੀਂ ਹੁਣ ਜੇ ਸੁਸ਼ੀਲ ਕੁਮਾਰ ਰਿੰਕੂ ਦੇ ਮਾਮਲੇ 'ਚ ਦੇਖੀਏ ਕਿ ਉਹਨਾਂ ਨੇ ਪਾਲਾ ਬਦਲਿਆ, ਜਿੱਤ ਗਏ, ਤੇ ਕੀ ਹੁਣ ਲੱਗਦਾ ਕਿ ਫਿਰ ਉਹਨਾਂ ਨੇ ਪਾਲਾ ਬਦਲ ਲਿਆ, ਫਿਰ ਜਿੱਤ ਜਾਣਗੇ?
ਨਹੀਂ, ਇੱਦਾਂ ਨਹੀਂ ਹੈ। ਵੋਟਰ ਜਿਹੜੇ ਨਾ ਉਹ ਜਿਹੜੇ ਜਿਨ੍ਹਾਂ ਦੇ ਪਰਸਨਲ ਕੰਮ ਕੀਤੇ ਹੁੰਦੇ ਆ ਕੈਂਡੀਡੇਟ ਨੇ, ਉਹਨਾਂ ਦੇ ਬਹੁਤ ਨੇੜੇ ਰਹੇ, ਉਹਨਾਂ ਦੀ ਟੀਮ 'ਚ ਰਹੇ ਹੁੰਦੇ ਆ, ਉਹਨਾਂ ਤੋਂ ਬਿਨਾਂ ਨਾ ਫੋਲੋਇੰਗ ਜਿਹੜੀ ਨਾ ਉਹ ਆਮ ਤੌਰ 'ਤੇ ਜਾਂਦੀ ਨਹੀਂ ਹੈ। ਪਰ ਜਦੋਂ ਪਾਲਾ ਬਦਲ ਕੇ ਜਾਂਦਾ ਨਾ ਤਾਂ ਉਸ ਪਾਰਟੀ ਦੇ ਅੰਦਰ ਥਾਂ ਬਣਾਉਣ ਦੇ ਲਈ ਉਹਨੂੰ ਬੜੀ ਦਿੱਕਤ ਆਉਂਦੀ ਆ। ਉਹਦੇ ਅੰਦਰੋਂ ਸਗੋਂ ਜਿਸ ਪਾਰਟੀ 'ਚ ਜਾਂਦਾ ਕੈਂਡੀਡੇਟ, ਉਸ ਪਾਰਟੀ ਦੇ ਅੰਦਰੋਂ ਵਿਰੋਧ ਦਾ ਸਾਹਮਣਾ ਜਿਹੜਾ ਨਾ ਉਹ ਕਰਨਾ ਪੈਂਦਾ ਆ। ਔਰ ਰਿੰਕੂ ਸਾਹਿਬ ਵੀ ਜਦੋਂ ਛੱਡ ਕੇ ਇੱਧਰ ਆਏ ਸੀ, ਜਾਂ ਜਦੋਂ ਚੌਧਰੀ ਪਰਿਵਾਰ ਨੂੰ ਲੱਗ ਗਿਆ ਕਿ ਵੀ ਚੰਨੀ ਸਾਹਿਬ ਨੂੰ ਲਿਆਂਦਾ ਜਾ ਰਿਹਾ, ਸੀਟ ਸਾਨੂੰ ਨਹੀਂ ਆ ਰਹੀ, ਤਾਂ ਫਿਰ ਉਹਨਾਂ ਨੇ ਇਹ ਇੱਕ ਵਿਰੋਧ ਦਾ, ਇਹ ਵਿਰੋਧ ਵਿੱਚ ਉਹਨਾਂ ਦਾ ਜਾਣਾ ਜਿਹੜਾ ਨਾ ਦੂਜੇ ਪਾਸੇ ਉਹ ਸਮਝਿਆ ਜਾ ਰਿਹਾ ਕਿ ਵੀ ਕਿਉਂਕਿ ਉਹ ਕਹਿੰਦੇ ਕਿ ਅਧਿਕਾਰ ਸਾਡਾ ਸੀ, ਸੀਟ ਸਾਨੂੰ ਨਹੀਂ ਮਿਲੀ, ਇਸ ਕਰਕੇ ਨਾ ਜੇ ਉਹ ਨਾ ਜਾਂਦੇ ਤਾਂ ਹੋ ਸਕਦਾ ਸੀਗਾ ਕਿ ਉਹ ਅੰਦਰ ਰਹਿੰਦੇ ਤਾਂ ਫਿਰ ਸ਼ਾਇਦ ਜ਼ਿਆਦਾ ਨੁਕਸਾਨ ਵੀ ਕਰ ਸਕਦੇ ਸੀਗੇ, ਜਿੱਦਾਂ ਦਾ ਇਸੇ ਤਰ੍ਹਾਂ ਦੂਜੇ ਜੇ ਕੇਪੀ ਉਂਝ ਦੇਖਿਆ ਜਾਵੇ ਤਾਂ ਕੇਪੀ ਸਾਹਿਬ ਚੰਨੀ ਸਾਹਿਬ ਦੇ ਰਿਸ਼ਤੇਦਾਰ ਵੀ ਨੇ, ਹਨਾ, ਔਰ ਰਿਸ਼ਤੇਦਾਰੀ ਦੇ ਵਿੱਚ ਵੀ ਰਾਜਨੀਤੀ ਦਾ ਕੋਈ ਰੋਲ ਹੀ ਨਹੀਂ ਰਹਿ ਗਿਆ, ਹਨਾ। ਰਾਜਨੀਤੀ ਦੇ ਵਿੱਚ ਜਾਂ ਰਿਸ਼ਤੇਦਾਰੀ ਦਾ ਕੋਈ ਰੋਲ ਹੀ ਨਹੀਂ ਰਹਿ ਗਿਆ। ਰਾਜਨੀਤੀ ਜਿਹੜੀ ਨਾ ਆਪਣੇ ਖਾਸ ਇੰਟਰਸਟ ਹੈਗਾ ਆ, ਜਿਹਦੇ ਨਾਲ ਹਿੱਤ ਜੁੜੇ ਹੋਏ ਹੁੰਦੇ ਆ, ਉਹਦੇ ਜਾਂਦੇ। ਤੇ ਇਸ ਕਰਕੇ ਮੇਰਾ ਮਤਲਬ ਇਹ ਆ ਕਿ ਜਿਹੜੀ ਪਾਰਟੀ ਛੱਡ ਕੇ ਜਾਂਦਾ ਹੈ ਕੋਈ ਵੀ ਕੈਂਡੀਡੇਟ, ਉਹਦੇ ਨਾਲ ਪਿਛਲੇ ਸਪੋਰਟਰ ਨਹੀਂ ਚਲੇ ਜਾਂਦੇ, ਅੱਗੇ ਜਾ ਕੇ ਉਹਨੂੰ ਵਿਰੋਧ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ। ਸੋ ਇਹ ਦੇਖੋ ਕਿ ਇਸ ਤਰ੍ਹਾਂ ਦੀ ਭੱਜ ਤੋੜ ਦੇ ਵਿੱਚ ਫਾਈਨਲੀ ਰਿਜ਼ਲਟ ਕੀ ਨਿਕਲਦਾ, ਜੇ ਗੇਮ ਜਿਹੜੀ ਨਾ ਬਣ ਰਹੀ ਹੈ।
ਜੀ, ਇਹ ਦੂਸਰਾ ਚਾਹਨਾ ਜੀ, ਕਿਉਂਕਿ ਦੁਆਬੇ ਦੇ ਵਿੱਚੋਂ ਬਹੁਤ ਸਾਰਾ ਜਿਹੜਾ ਲੋਕ ਆ ਪੁਰਾਣੇ ਹੀ ਬਾਹਰ ਗਏ ਹੋਏ ਆ, ਵਿਦੇਸ਼ਾਂ 'ਚ ਵਸੇ ਹੋਏ ਆ, ਤੇ ਇੱਥੇ ਇਸ ਸੀਟ ਤੇ NRI ਦੀ ਭੂਮਿਕਾ ਕੀ ਰਹਿੰਦੀ ਹੈ?
NRI ਤਾਂ ਸਾਰੇ ਪੰਜਾਬ ਨਾਲ ਹੀ NRI ਦੇ ਨਾ ਇੰਟਰਸਟ ਜੁੜੇ ਹੋਏ ਆ, ਕਿਉਂਕਿ ਉਹ ਪੋਲੀਟੀਕਲੀ ਸੋਚਦੇ ਆ ਕਿ ਪੰਜਾਬ ਦਾ ਰਾਜ ਭਾਗ ਕਿਹਦੇ ਕੋਲ ਜਾਏਗਾ, ਹਨਾ, ਤੇ ਜਿਹਦੇ ਨਾਲ ਉਹਨਾਂ ਨੂੰ ਕੋਈ ਪਾਲਿਸੀਆਂ ਦੇ ਵਿੱਚ ਕੋਈ ਫਾਇਦਾ ਹੋਣਾ ਉਹਨਾਂ ਦਾ, ਉਹ ਉਹਨਾਂ ਦੀ ਇੱਥੇ ਜਾਇਦਾਦ ਹੈ, ਕਈਆਂ ਦੇ ਕੋਈ ਛੋਟੇ ਮੋਟੇ ਕਾਰੋਬਾਰ ਵੀ ਹੈ। ਔਰ ਉਹ
ਪਰ ਚੜ੍ਹ ਇਹ ਤਾਂ ਹੁਣ ਲੋਕ ਸਭਾ ਲਈ ਹੋ ਰਹੀਆਂ ਨਾ, ਇਹਦੇ ਵਿੱਚ ਕਿਉਂਕਿ ਅਸੈਂਬਲੀ ਦੀਆਂ ਸੀਟਾਂ ਵਾਲੀ ਗੱਲ ਤਾਂ ਤੁਹਾਡੀ ਜਿਹੜੀ ਹੈਗੀ ਬਿਲਕੁਲ ਸਹੀ ਹੈਗੀ, ਪਰ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਉੱਤੇ ਉਹ ਕਿਸ ਤਰ੍ਹਾਂ ਸੋਚਦੇ?
ਨਹੀਂ, ਲੋਕ ਸਭਾ ਦੀਆਂ ਵੀ ਸੀਟਾਂ ਦਾ ਮਤਲਬ ਨਾ ਉਹ ਇੱਦਾਂ ਉਹਨਾਂ ਨੂੰ ਤੋੜ ਕੇ ਨਹੀਂ ਦੇਖਦੇ ਕਿ ਜੀ ਪਾਰਲੀਮੈਂਟ ਦੇ ਵਿੱਚ ਸਾਡਾ ਕਿੰਨਾ ਕੁ ਇੰਟਰਸਟ ਹੈਗਾ ਨਾ। ਉਹ ਓਵਰਆਲ ਜਿਹੜੀ ਸਟੇਟ ਆ ਉਹਦੇ ਵਿੱਚ ਆਪਣਾ ਰੋਲ ਦੇਖਦੇ ਆ ਕਿ ਓਵਰਆਲ ਸਟੇਟ ਬਣਾਉਣ ਦੇ ਵਿੱਚ, ਸਟੇਟ ਦੇ ਉੱਤੇ ਕਬਜ਼ਾ ਕਰਨ ਦੇ ਜਿਹੜਾ ਨਾ ਉਹ ਕਿਹੜੇ ਹਿੱਤ ਹੈਗੇ ਉਹਨਾਂ ਦੇ, ਤਾਂ ਕਿਹਨਾਂ ਦੇ ਨਾਲ ਉਹ ਸਾਥ ਦੇਣ। ਇਸ ਕਰਕੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਦੁਆਬੇ ਦੇ ਵਿੱਚ NRI ਦਾ ਬੜਾ ਵੱਡਾ ਰੋਲ ਰਿਹਾ ਆ ਹਰ ਇਲੈਕਸ਼ਨ ਦੇ ਵਿੱਚ ਹੀ, ਔਰ ਹਰ ਪਾਰਟੀ ਨੇ ਆਪਣੇ ਜਿਹੜੇ ਨਾ ਦੋਸਤਾਂ ਦੇ ਘੇਰੇ ਦੇ ਆ ਬਾਹਰ ਵੀ ਯੂਨਿਟ ਬਣਾਏ ਹੋਏ ਆ, ਜਾਂ ਫਿਰ ਜਿਹੜੇ ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਹੋਵੇ, congress ਦੇ ਵੀ ਸਪੋਰਟਰਾਂ ਦੀਆਂ ਬਾਹਰ ਜਿਹੜੀਆਂ ਜਥੇਬੰਦੀਆਂ ਹੈਗੀਆਂ, ਇੱਥੋਂ ਤੱਕ ਕਿ ਕਮਿਊਨਿਸਟ ਪਾਰਟੀਆਂ ਦੇ ਸਪੋਰਟਰਾਂ ਦੇ ਵੀ ਜਿਹੜੇ ਨਾ ਫਰੈਂਡਸ ਉਹਨਾਂ ਦੇ ਉੱਥੇ ਜਥੇਬੰਦ ਹੋ ਕੇ ਜਾਣੀ ਕੰਮ ਕਰਦੇ ਆ, ਉੱਥੋਂ ਦੇ ਵਿਚਾਰਧਾਰਕ ਜਿਹੜਾ ਨਾ ਉਹ ਵਿਚਾਰ ਵਟਾਂਦਰੇ 'ਚ ਵੀ ਰਹਿੰਦੇ ਆ, ਪੰਜਾਬ ਨਾਲ ਵੀ ਜੁੜੇ ਰਹਿੰਦੇ ਆ। ਉਹ ਪਿੱਛੇ ਆਪਣੇ ਕੰਟੈਕਟ ਹੀ ਨਹੀਂ ਬਣਾ ਕੇ ਰੱਖਦੇ, ਉੱਥੋਂ ਬੈਠ ਕੇ ਕੰਪੇਨ ਵੀ ਕਰਦੇ ਆ, ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿੰਦੇ ਵੀ ਆ। ਔਰ ਜਦੋਂ ਅਸੀਂ ਆਮ ਆਦਮੀ ਪਾਰਟੀ ਦੀ ਪਹਿਲੀ ਇਲੈਕਸ਼ਨ ਜਿਹਦੇ ਵਿੱਚੋਂ ਉਦੋਂ ਵੀ ਇਹਨਾਂ ਨੂੰ ਹੋਪ ਸੀ ਕਿ ਸਾਡੀਆਂ 100 ਦੇ ਕਰੀਬ ਸੀਟਾਂ ਆਉਣਗੀਆਂ, ਪਰ ਉਹ ਬੜੀ ਹਾਲਤ ਖਰਾਬ ਰਹੀ ਸੀ। ਉਹਦੇ ਵਿੱਚ ਇਸ ਫੈਕਟਰ ਦਾ ਵੀ ਰੋਲ ਸੀਗਾ ਕਿ ਬਾਹਰਲੇ NRI ਦਾ ਕਿਹੜਾ ਸੈਕਸ਼ਨ ਉਹਨਾਂ ਦੀ ਬੈਕ ਦੇ ਉੱਤੇ ਖੜਾ ਹੈ, ਹਨਾ। ਸੋ ਇਸ ਕਰਕੇ NRI ਜਿੱਦਾਂ ਇੱਥੇ ਵੰਡ ਹੈਗੀ ਆ ਰਾਜਨੀਤਿਕ, ਇੱਦਾਂ ਹੀ NRI ਵੀ ਜਿਹੜੇ ਨਾ ਕਿਤੇ ਛੋਟਾ ਗਰੁੱਪ, ਕਿਤੇ ਵੱਡਾ ਗਰੁੱਪ, ਜਾਂ ਕਿਸੇ ਪਾਰਟੀ ਨੂੰ ਸਪੋਰਟ ਕਰਨ ਵਾਲਿਆਂ ਦੀ ਗਿਣਤੀ ਜ਼ਿਆਦਾ, ਕਿਸੇ ਦੀ ਘੱਟ, ਉਹ ਡਿਵੀਜ਼ਨ ਬਾਹਰ ਵੀ ਇੱਦਾਂ ਹੀ ਹੈਗੀ, ਉਹ ਸਪੋਰਟ ਕਰਦੇ ਆ ਜਿਹੜੀਆਂ ਜਿਹੜੀਆਂ ਪਾਰਟੀਆਂ ਨਾਲ ਜੁੜੇ ਹੋਏ ਆ। ਇਸ ਕਰਕੇ ਹੁਣ ਇਹਦੇ ਵਿੱਚ ਵੀ ਬੜਾ ਐਕਟਿਵਲੀ ਰੋਲ ਜਿਹੜਾ ਨਾ ਉਹਨਾਂ ਨੇ ਅਦਾ ਕਰਨਾ ਹੈਗਾ ਆ। ਫੰਡਸ ਭਾਵੇਂ ਪਹਿਲਾਂ ਨਾਲੋਂ ਘੱਟ ਗਏ ਹੋਣ ਆਉਣੇ, ਲੇਕਿਨ ਇੱਕ ਸਟੇਜ ਤੇ ਉਹ ਫੰਡ ਵੀ ਬਹੁਤ ਦਿੰਦੇ ਸੀ।
ਜੀ, ਇਹ ਚਾਨਾ ਜੀ, ਇਹ ਮੇਰਾ ਆਖਰੀ ਸਵਾਲ ਹੈ, ਆਪਣਾ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ, ਕਿ ਕਿਸਾਨਾਂ ਅੰਦੋਲਨ ਦਾ ਵੱਖ-ਵੱਖ ਥਾਵਾਂ ਤੇ ਅਸੀਂ ਦੇਖਦੇ ਹਾਂ, ਜਿਸ ਤਰ੍ਹਾਂ ਤੁਸੀਂ ਵੀ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦਾ ਉਹ ਵਿਰੋਧ ਕਰ ਰਿਹਾ, ਹੋਰ ਥਾਵਾਂ ਤੇ ਤਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਵੀ ਉਹ ਵਿਰੋਧ ਕਰ ਰਿਹਾ, ਤੇ ਇੱਥੇ ਕਿਸਾਨਾਂ ਦੀ ਭੂਮਿਕਾ ਕਿਸ ਤਰ੍ਹਾਂ ਦੀ ਰਹੇਗੀ ਜਲੰਧਰ ਲੋਕ ਸਭਾ ਹਲਕੇ ਦੇ ਵਿੱਚ?
ਦੇਖੋ, ਜਿੱਥੋਂ ਤੱਕ ਹੈਗਾ ਭਾਰਤੀ ਜਨਤਾ ਪਾਰਟੀ ਦੇ ਵਿਰੋਧ ਦਾ ਸਵਾਲ, ਉਹ ਕਿਸਾਨਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਜਾਂ ਪੇਂਡੂ ਵੋਟਰਾਂ ਦੇ ਵਿੱਚ ਉਹ ਸਭ ਤੋਂ ਵੱਧ ਤਾਂ ਹੈਗਾ ਉਹਨਾਂ ਦਾ, ਔਰ ਪ੍ਰਦਰਸ਼ਨ ਵੀ ਹੋ ਰਹੇ ਆ। ਲੇਕਿਨ ਆਮ ਆਦਮੀ ਪਾਰਟੀ ਤੋਂ ਉਹ ਇਹ ਸੋਚਦੇ ਆ ਕਿ ਜਿਹੜੀਆਂ ਉਮੀਦਾਂ ਉਹਨਾਂ ਨੇ ਲਾਈਆਂ ਹੋਈਆਂ ਸੀਗੀਆਂ, ਉਹਨਾਂ ਤੇ ਉਹ ਸਵਾਲ ਖੜ੍ਹੇ ਕਰਦੇ ਆ ਕਿ ਅਸੀਂ ਜਿਹੜੀ ਉਮੀਦ ਲਾ ਕੇ, ਜਾਂ ਉਹਨਾਂ ਨੇ ਬਹੁਤ ਵੱਡੀ ਉਮੀਦ ਲਾਈ ਹੋਈ ਹੋਏਗੀ ਕਿ ਵੀ ਜੀ ਇਹ ਕੋਈ ਕ੍ਰਾਂਤੀਕਾਰੀ ਜਿਹੜੀ ਤਬਦੀਲੀ ਲੈ ਆਉਣਗੇ, ਔਰ ਉਹਦੇ ਵਿੱਚ ਜਿਹੜਾ ਸ਼ਾਇਦ ਉਹਨਾਂ ਦੀ ਸੈਟਿਸਫੈਕਸ਼ਨ ਨਾ ਹੋਵੇ। ਪਰ ਆਮ ਆਦਮੀ ਪਾਰਟੀ ਦਾ ਜੇ ਕੋਈ ਪਹਿਲਾਂ ਨਾਲੋਂ ਵਿਰੋਧ ਸ਼ੁਰੂ ਹੋਇਆ ਹੈਗਾ ਆ, ਤਾਂ ਉਹਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ ਭਾਰਤੀ ਜਨਤਾ ਪਾਰਟੀ ਦੇ। ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਿਹੜਾ ਨਾ ਪ੍ਰਦਰਸ਼ਨ ਵੀ ਜਿਹੜੇ ਨਾ ਹੋ ਰਹੇ ਆ। ਤੁਸੀਂ ਉਹਨੂੰ ਵੀ ਤੁਸੀਂ ਵੀ ਸੁਣਿਆ ਹੋਣਾ ਜਦੋਂ ਹੰਸਰਾਜ ਹੰਸ ਕਹਿ ਰਿਹਾ ਮੈਂ ਜਿੱਥੇ ਜਾਂਦਾ ਮੈਨੂੰ ਪਿੰਡ 'ਚ ਵੜਨ ਨਹੀਂ ਦਿੰਦੇ, ਹਨਾ। ਦੇ ਇੱਥੇ ਵੀ ਥੋੜ੍ਹਾ ਬਹੁਤ ਨਾ ਹੁੰਦਾ ਹੈਗਾ, ਉਹ ਕੁੜੱਤਣ ਵੀ ਪੈਦਾ ਹੁੰਦੀ ਆ। ਇਸ ਕਰਕੇ ਵਿਰੋਧ ਹੋ ਰਿਹਾ ਆ, ਲੇਕਿਨ ਉਹ ਜੋ
ਨਹੀਂ ਚਾਨਾ ਜੀ, ਇਹ ਇੱਥੇ ਸਵਾਲ ਜ਼ਿਆਦਾ ਵਿਰੋਧ ਆਮ ਆਦਮੀ ਪਾਰਟੀ ਦਾ ਹੋ ਰਿਹਾ ਕਿ ਭਾਜਪਾ ਦਾ ਹੋ ਰਿਹਾ?
ਭਾਜਪਾ ਦਾ ਜ਼ਿਆਦਾ ਹੋ ਰਿਹਾ
ਜੀ।
ਉਹਨਾਂ ਦੀ ਜਾਣੀ ਸਾਥ ਦੇਣਾ ਭਾਵੇਂ ਢਿੱਲਾ ਪਿਆ ਹੋਵੇ, ਘਟਿਆ ਹੋਵੇ, ਪਰ ਉਹ ਇਹਨਾਂ ਨੂੰ ਕੰਪੇਅਰ ਨਹੀਂ, ਮਤਲਬ ਜੋੜਿਆ ਨਹੀਂ ਜਾ ਸਕਦਾ ਕਿ ਜੀ ਉਹਨਾਂ ਦਾ ਵੀ ਹੋ ਰਿਹਾ ਤੇ ਉਹਨਾਂ ਦਾ ਵੀ ਹੋ ਰਿਹਾ, ਇੱਦਾਂ ਦਾ ਨਹੀਂ ਹੈਗਾ।
ਜੀ, ਹੋਰ ਚਾਨਾ ਜੀ, ਕੋਈ ਤੁਸੀਂ ਆਪਣੇ ਵੱਲੋਂ ਹੋਰ ਕੋਈ ਗੱਲ ਕਹਿਣੀ ਹੋਵੇ, ਆਪਣਾ ਸਮਾਂ ਸਮਾਪਤ ਹੋ ਗਿਆ।
ਨਹੀਂ, ਬਸ ਮੈਂ ਇਹੀ ਅਬਜ਼ਰਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਸੀਟ ਦੇ ਉੱਤੇ ਜਿਹੜੇ ਵੋਟਰਾਂ ਦੀ ਡਿਵੀਜ਼ਨ ਹੈ ਜਿਹੜੀ, ਉਹ ਟ੍ਰੈਡੀਸ਼ਨਲ ਜਿਹੜੀ ਪਹਿਲਾਂ ਚਲੀ ਆ ਰਹੀ ਨਾ, ਉਹ ਨਹੀਂ ਰਹਿਣੀ ਹੈਗੀ। ਕੁਛ ਪਰਸਨਲ ਜੁੜੇ ਹੋਏ ਵੀ ਜੰਪ ਕਰਨਗੇ ਇੱਧਰ ਉੱਧਰ, ਕੁਛ ਪਾਰਟੀਆਂ ਦੇ ਨਾਲ ਜਿਹੜੇ ਨਾ ਉਹ ਕੈਂਡੀਡੇਟ ਬਦਲ ਕੇ ਦੂਜੇ ਪਾਸੇ ਨਹੀਂ ਜਾਣਗੇ। ਫਾਈਨਲ ਸ਼ੇਪ ਕਿੱਦਾਂ ਦੀ ਨਿਕਲਦੀ ਹੈ, ਪਰ ਲੱਗਦਾ ਇਹ ਆ ਕਿ ਆਮ ਆਦਮੀ ਪਾਰਟੀ ਤੇ congress ਹੈ ਜਿਹੜੀ, ਉਹ ਅੱਗੇ ਚੱਲ ਰਿਹਾ।
congress ਤੇ ਆਪ। ਇੱਥੇ ਹੀ ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ। ਜਿਸ ਤਰ੍ਹਾਂ ਚਾਨਾ ਜੀ ਨੇ ਕਿਹਾ ਕਿ ਹੁਣ ਤੱਕ ਦੀ ਜਿਹੜੀ ਚੋਣ ਮੁਹਿੰਮ ਹੈ, ਉਸ ਦੇ ਉੱਤੋਂ ਜਿਹੜੀ ਤਸਵੀਰ ਉੱਭਰ ਕੇ ਸਾਹਮਣੇ ਆਈ ਹੈ, ਉਹਦੇ ਵਿੱਚ congress ਤੇ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹ ਅੱਗੇ ਚੱਲ ਰਿਹਾ, ਭਾਵੇਂ ਕਿ ਦੂਸਰੀਆਂ ਪਾਰਟੀਆਂ ਵੀ ਆਪਣੇ ਤੌਰ ਤੇ ਆਪੋ ਆਪਣੀ ਥਾਂ ਤੇ ਪੂਰਾ ਜ਼ੋਰ ਲਾ ਰਹੀਆਂ ਔਰ ਆਮ ਆਦਮੀ ਪਾਰਟੀ ਨੂੰ ਜਿੱਥੇ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ NRI ਜਿਹੜੇ ਹੈ ਉਹ ਇਸ ਸਾਰੇ ਹਲਕੇ ਦੇ ਵੱਖ-ਵੱਖ ਉਮੀਦਵਾਰਾਂ ਦੇ ਪ੍ਰਤੀ ਆਪਣੀ ਜਿਹੜੀ ਭੂਮਿਕਾ ਹੈ ਉਹ ਵੀ ਨਿਭਾ ਰਿਹਾ। ਇੱਥੇ ਹੀ ਅਸੀਂ ਅੱਜ ਦਾ ਜਿਹੜਾ ਸ਼ੋਅ ਆਪਣਾ ਸਮਾਪਤ ਕਰਾਂਗੇ ਤੇ ਬਾਕੀ ਜ਼ਿਆਦਾ ਇਸ ਦਾ ਜਿਹੜਾ ਆਉਣ ਵਾਲੇ ਸਮੇਂ 'ਚ ਚੋਣ ਮੁਹਿੰਮ ਕਿਸ ਤਰ੍ਹਾਂ ਰੁਖ ਅਖਤਿਆਰ ਕਰਦੀ ਹੈ, ਉਸ ਤੇ ਅਸੀਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਚਾਨਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਜੰਡੂ ਸਾਹਿਬ।